ਹਾਂਜੀ, ਇਸ ਵੀਡੀਓ ਵਿੱਚ ਅਸੀਂ ਬਹੁਤ ਹੀ ਸੀਮਤ ਸ਼ਬਦਾਂ ਵਿੱਚ ਗੱਲ ਕਰਾਂਗੇ Pstet ਦੋ ਹਜ਼ਾਰ ਚੌਵੀ ਬਾਰੇ, ਜਿਸ ਦਾ ਕਿ ਐਗਜ਼ਾਮ ਜੋ ਹੈ ਉਹ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਕੰਡਕਟ ਕਰਵਾਇਆ ਗਿਆ ਸੀਗਾ, ਜਿਸ ਦਾ ਕਿ ਹਾਲੇ ਤੱਕ ਜੋ ਰਿਜ਼ਲਟ ਹੈ, ਅਫੀਸ਼ੀਅਲ ਰਿਜ਼ਲਟ ਕਹਿ ਲਓ ਕਿ ਉਹ ਨਹੀਂ ਆਇਆ। ਜੋ ਰਿਜ਼ਲਟ ਡਿਕਲੇਅਰ ਕਰਨ ਦੀ ਜੋ ਟੈਂਟੇਟਿਵ ਡੇਟ ਜੋ ਦੱਸੀ ਗਈ ਸੀਗੀ ਨੋਟੀਫਿਕੇਸ਼ਨ ਦੇ ਅਨੁਸਾਰ, ਉਹ ਇੱਕ ਜਨਵਰੀ ਦੋ ਹਜ਼ਾਰ ਪੱਚੀ ਸੀਗੀ, ਪਰੰਤੂ ਉਸ ਤੋਂ ਵੀ ਬਾਅਦ ਤਕਰੀਬਨ ਇੱਕ ਮਹੀਨੇ ਦਾ ਹੋਰ ਸਮਾਂ ਹੋ ਗਿਆ, ਲੇਕਿਨ ਹਾਲੇ ਤੱਕ ਵੀ ਜੋ P S E B board ਹੈ, ਜੋ ਡਿਪਾਰਟਮੈਂਟ ਹੈ, ਉਸਨੇ ਜੋ ਰਿਜ਼ਲਟ ਹੈ ਉਹ ਜਾਰੀ ਨਹੀਂ ਕੀਤਾ। ਵੱਖ-ਵੱਖ ਸਟੂਡੈਂਟਸ ਵੱਲੋਂ ਜਾਂ ਕਹ ਲਓ ਟੀਚਰਸ ਵੱਲੋਂ ਜਾਂ ਜੋ ਵੀ Pstet ਦੀ ਪ੍ਰੀਖਿਆ ਨਾਲ ਸੰਬੰਧਿਤ ਸਨ, ਚਾਹੇ ਉਹ ਬੱਚੇ ਹੋਣ, ਸਟੂਡੈਂਟ ਹੋਣ, ਚਾਹੇ ਉਹ ਉਹਨਾਂ ਨੂੰ ਪੜ੍ਹਾਉਣ ਵਾਲੇ ਟੀਚਰ ਹੋਣ, ਤਾਂ ਉਹਨਾਂ ਦੁਆਰਾ ਵੀ ਜੋ P S E B ਜੋ ਸਾਈਟ ਦੇ ਉੱਪਰ ਜਾਂ ਕਹ ਲਓ ਜੋ Pstet ਦੀ ਅਫੀਸ਼ੀਅਲ ਵੈਬਸਾਈਟ ਹੈ, ਉਸ ਦੇ ਉੱਪਰ ਜੋ ਕੰਟੈਕਟ ਨੰਬਰ ਸ਼ੇਅਰ ਕੀਤਾ ਗਿਆ ਸੀ, ਉਸ ਦੇ ਉੱਪਰ ਫੋਨ ਵੀ ਕੀਤੇ ਗਏ ਅਤੇ ਫੋਨ ਦਾ ਜੋ ਆਨਸਰ ਆ ਰਿਹਾ ਸੀਗਾ ਕਿ ਉਹਨਾਂ ਨੂੰ ਵੀ ਅਲੱਗ-ਅਲੱਗ ਜੋ ਡੇਟਸ ਦੱਸੀਆਂ ਜਾ ਰਹੀਆਂ ਸੀ, ਕਿ ਕੋਈ ਕਹਿ ਰਿਹਾ ਸੀ ਕਿ ਦੂਸਰੇ ਹਫਤੇ ਜਾਂਦੇ ਦੂਸਰੇ ਹਫਤੇ ਜਨਵਰੀ ਦੇ ਸੈਕੰਡ ਵੀਕ ਜਿਹੜਾ ਹੈਗਾ ਉਹ ਰਿਜ਼ਲਟ ਆ ਜਾਏਗਾ, ਪਰੰਤੂ ਜੋ ਵੀ ਮਿਤੀਆਂ ਉਹਨਾਂ ਦੁਆਰਾ ਦੱਸੀਆਂ ਗਈਆਂ ਸੀਗੀਆਂ, ਉਹਨਾਂ ਮਿਤੀਆਂ ਦੇ ਅਕੋਰਡਿੰਗ ਹਾਲੇ ਤੱਕ ਵੀ ਜਿਹੜਾ ਹੈਗਾ ਉਹ ਰਿਜ਼ਲਟ ਜਿਹੜਾ ਹੈਗਾ ਜਾਰੀ ਨਹੀਂ ਕੀਤਾ ਗਿਆ। ਸੋ ਇਸ ਦੇ ਜੋ ਕਾਫੀ ਰੀਜ਼ਨ ਹੋ ਸਕਦੇ ਨੇ, ਕਾਫੀ ਕਾਰਨ ਹੋ ਸਕਦੇ ਨੇ। ਬਹੁਤ ਸਾਰੇ ਸਟੂਡੈਂਟਸ ਇਦਾਂ ਦੇ ਵੀ ਨੇ ਜੋ ਲਗਭਗ ਡੇਲੀ ਬੇਸਿਸ ਦੇ ਉੱਪਰ ਸਾਈਟ ਚੈੱਕ ਕਰਦੇ ਨੇ ਇਸ ਉਮੀਦ ਦੇ ਨਾਲ ਕਿ ਸ਼ਾਇਦ ਸਾਡਾ ਰਿਜ਼ਲਟ ਅੱਜ ਜਾਰੀ ਹੋਵੇਗਾ, ਪਰੰਤੂ ਹਾਲੇ ਤੱਕ ਜਿਹੜੀ ਉਹ ਡੇਟ ਜੋ ਮਿਤੀ ਨਹੀਂ ਆਈ ਜਾਂ ਕਹਿ ਲਓ ਹਾਲੇ ਤੱਕ ਰਿਜ਼ਲਟ ਜਾਰੀ ਨਹੀਂ ਹੋਇਆ। ਹੁਣ ਇਸ ਦੇ ਕਈ ਕਾਰਨ ਦੱਸੇ ਜਾ ਰਹੇ ਨੇ, ਸੋ ਫਟਾਫਟ ਉਹਨਾਂ ਨੂੰ ਦੇਖ ਲੈਂਦੇ ਹਾਂ। ਪਹਿਲਾ ਕਾਰਨ ਜੋ ਇਹ ਹੈਗਾ ਕਿ ਕਾਫੀ ਜੋ ਅਫੀਸ਼ੀਅਲ ਆਨਸਰ ਕੀ ਫਸਟ ਟਾਈਮ ਆਈ ਹੈ, ਉਸ ਦੇ ਵਿੱਚ ਕਾਫੀ ਕੁਐਸਚਨ ਸੀਗੇ ਜੋ ਡਾਊਟਫੁਲ ਸੀਗੇ, ਜਿਨ੍ਹਾਂ ਦੇ ਉੱਪਰ ਆਬਜੈਕਸ਼ਨ ਲੱਗ ਸਕਦੀ ਸੀ, ਚਾਹੇ ਅਗਰ ਪੇਪਰ ਵਨ ਦੀ ਈਵੀਐਸ ਦੀ ਗੱਲ ਕਰੀਏ ਜਾਂ ਅਦਰ ਸਬਜੈਕਟ ਦੀ ਆਪਾਂ ਗੱਲ ਕਰੀਏ, ਕਿ ਉਹਨਾਂ ਦੇ ਆਨਸਰ ਜਿਹੜੇ ਹੈਗੇ ਨੇ ਮਤਲਬ ਐਜ਼ it ਆਪਾਂ ਨੂੰ ਬੁੱਕ ਦੇ ਵਿੱਚੋਂ ਵੀ ਨਹੀਂ ਮਿਲ ਰਹੇ। ਤਾਂ ਕਿਤੇ ਨਾ ਕਿਤੇ ਇਹ ਮੰਨਿਆ ਜਾ ਰਿਹਾ ਸੀਗਾ ਕਿ ਡਿਪਾਰਟਮੈਂਟ ਉਹਨਾਂ ਨੂੰ ਚੈੱਕ ਕਰ ਰਿਹਾ, ਕਿਉਂਕਿ ਇੱਕ ਵਾਰ ਅਗਰ ਰਿਜ਼ਲਟ ਜਾਰੀ ਹੋ ਜਾਂਦਾ ਜਾਂ revised answer key, ਜਿਸ ਦੀ ਵੀ ਡਿਮਾਂਡ ਕੀਤੀ ਜਾ ਰਹੀ ਹੈ ਇਸ ਵਾਰ ਕਿ ਉਹ ਜਾਰੀ ਕੀਤੀ ਜਾਵੇ, ਕਿਉਂਕਿ ਪਹਿਲਾਂ ਡਾਇਰੈਕਟ ਰਿਜ਼ਲਟ ਹੀ ਆ ਜਾਂਦਾ ਸੀਗਾ, revised answer key last time ਨਹੀਂ ਜਾਰੀ ਹੋਈ। ਤਾਂ ਉਹਦੇ ਵਿੱਚ ਕੀ ਹੁੰਦਾ ਕਿ ਕਈ ਵਾਰ ਮਤਲਬ ਕਿਸੇ ਦਾ ਆਨਸਰ ਸਹੀ ਹੁੰਦਾ ਬਟ ਰਿਵਾਈਜ਼ ਦੇ ਵਿੱਚ ਵੀ ਉਹ ਗਲਤ ਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਫਿਰ ਕੈਂਡੀਡੇਟ ਜਿਹੜਾ ਹੈਗਾ ਉਹ ਹਾਈ ਕੋਰਟ ਦਾ ਰੁਖ ਕਰਦਾ ਹੈ, ਖਾਸ ਕਰਕੇ ਉਹ ਕੈਂਡੀਡੇਟ ਜਿਸ ਦਾ ਕਿ ਇੱਕ ਅੱਧੇ ਨੰਬਰ ਦੇ ਵਿੱਚੋਂ ਜਿਹੜਾ ਪੇਪਰ ਰਹਿ ਰਿਹਾ ਹੁੰਦਾ। ਅਗਰ ਦੋ ਹਜ਼ਾਰ ਅਠਾਰਾਂ ਦੀ ਗੱਲ ਕਰੀਏ ਤਾਂ ਇਦਾਂ ਦੇ ਕਾਫੀ ਕੇਸਿਸ ਹੋਏ ਨੇ ਉਸ ਪੇਪਰ ਦੇ ਦੌਰਾਨ ਵੀ। ਤਾਂ ਇੱਕ ਜਾਂ ਦੋ ਨੰਬਰ ਵਾਲੇ ਜੋ ਬੱਚੇ ਹੁੰਦੇ ਨੇ ਉਹ ਜ਼ਰੂਰ ਕੋਰਟ ਦਾ ਰੁਖ ਕਰਦੇ ਨੇ, ਮਤਲਬ ਉਸ ਤੋਂ ਫਿਰ ਕਿ ਜੋ ਵੀ ਉਹਨਾਂ ਨੇ ਆਨਸਰ ਲਾਇਆ ਗਾ ਕਿ ਉਹ ਸਹੀ ਹੈ, ਬੁੱਕਸ ਦੇ ਅਕੋਰਡਿੰਗ ਉੱਥੇ ਪ੍ਰੂਫ ਦਿੱਤੇ ਜਾਂਦੇ ਨੇ। ਸੋ ਇਦਾਂ ਦੀਆਂ ਚੀਜ਼ਾਂ ਤੋਂ ਬਚਣ ਦੇ ਲਈ ਕਿ ਕੋਈ ਭਵਿੱਖ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਤਾਂ ਉਸ ਤੋਂ ਬਾਅਦ ਫਿਰ ਜੋ ਭਰਤੀ ਹੁੰਦੀ ਹੈ ਕਿਤੇ ਨਾ ਕਿਤੇ ਉਸ ਤੇ ਵੀ ਪ੍ਰੋਬਲਮ ਜਿਹੜੀ ਹੈਗੀ ਹੈ ਕ੍ਰੀਏਟ ਹੋ ਜਾਂਦੀ ਹੈ ਇੱਕ ਵਾਰ ਕੇਸ ਲੱਗਣ ਤੋਂ ਬਾਅਦ ਵੀ। ਸੋ ਕਾਫੀ ਸਾਰੀਆਂ ਚੀਜ਼ਾਂ ਇਹ ਦੱਸੀਆਂ ਜਾ ਰਹੀਆਂ ਨੇ। ਸੋ ਪਹਿਲਾ ਤਾਂ ਕਾਰਨ ਇਹੀ ਹੈ।
ਕਿ ਪ੍ਰੋਪਰ ਬੋਰਡ ਚੈੱਕ ਕਰ ਰਿਹਾ ਹੈਗਾ ਕਿ ਕੋਈ ਵੀ ਆਨਸਰ ਇਦਾਂ ਦਾ ਨਾ ਹੋਵੇ ਕਿ ਰਿਵਾਈਜ਼ ਦੇ ਵਿੱਚ ਉਹ ਦੁਬਾਰਾ ਤੋਂ ਫਿਰ ਉਹ ਗਲਤ ਲੱਗ ਜੇ। ਸੋ ਇੱਕ ਤਾਂ ਕਾਰਨ ਦੇਖੋ ਜੀ ਇਹ ਮੰਨਿਆ ਜਾ ਰਿਹਾ। ਸੈਕਿੰਡ ਕਾਰਨ ਅਗਰ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਜੋ ਆਪਣੇ ਬੋਰਡ ਦੀਆਂ ਪ੍ਰੀਖਿਆਵਾਂ ਨੇ, ਚਾਹੇ ਅੱਠਵੀਂ ਕਲਾਸ ਦੀ ਗੱਲ ਕਰੀਏ ਪੀਐਸਈਬੀ ਬੋਰਡ ਦੀਆਂ, ਕਿਉਂਕਿ ਪੀਐਸਈਬੀ ਬੋਰਡ ਨੇ ਹੀ ਜੋ pstet ਦਾ ਐਗਜ਼ਾਮ ਕੰਡਕਟ ਕਰਵਾਇਆ ਸੀ ਅਤੇ ਪ੍ਰੀਖਿਆਵਾਂ ਜੋ ਬੋਰਡ ਦੀਆਂ ਪ੍ਰੀਖਿਆਵਾਂ ਨੇ ਇਹ ਵੀ ਬੋਰਡ ਹੀ ਲਏਗਾ। ਐਗਜ਼ਾਮ ਜਿਹੜੇ ਹੈਗੇ ਨੇ, ਕੁਐਸਚਨ ਪੇਪਰ ਇਹਨਾਂ ਦੇ ਰੈਡੀ ਵਗੈਰਾ ਹੋ ਚੁੱਕੇ ਨੇ। ਤਾਂ ਪ੍ਰੀਖਿਆਵਾਂ ਦਾ ਸਮਾਂ ਸੀ, ਉਸ ਤੋਂ ਪਹਿਲਾਂ ਉਹਨਾਂ ਦੀ ਰਜਿਸਟ੍ਰੇਸ਼ਨ ਸੀ ਬੱਚਿਆਂ ਦੀ, ਉਹਦੇ ਵਿੱਚ ਸੋਧ ਚੱਲਦੀ ਪਈ ਸੀ, ਤਾਂ ਉਸ ਤੋਂ ਬਾਅਦ ਕੁਐਸਚਨ ਪੇਪਰ ਮੇਕਿੰਗ ਦਾ ਕੰਮ ਆ ਜਾਂਦਾ। ਸੋ ਇਹ ਵੀ ਮੰਨਿਆ ਜਾ ਰਿਹਾ ਕਿ ਬੋਰਡ ਥੋੜਾ ਮਤਲਬ ਜੋ ਐਗਜ਼ਾਮ ਵਗੈਰਾ ਨੇ ਉਹਨਾਂ ਦੇ ਵਿੱਚ ਬਿਜ਼ੀ ਚੱਲਦਾ ਪਿਆ ਸੀ। ਅਗਰ ਕੱਲ ਦੇ ਹੀ ਪੇਪਰ ਦੀ ਆਪਾਂ ਨਿਊਜ਼ ਪੜ੍ਹੀਏ ਤਾਂ ਉਸ ਦੇ ਵਿੱਚ ਇਹ ਆਇਆ ਸੀਗਾ ਕਿ ਜੋ ਪੀਐਸਈਬੀ ਬੋਰਡ ਹੈ ਉਸਨੇ ਵੱਖ-ਵੱਖ ਬੈਂਕਾਂ ਦੇ ਨਾਲ ਗੱਲ ਕੀਤੀ ਹੈ ਜਿੱਥੇ ਵੀ ਕੁਐਸਚਨ ਪੇਪਰ ਆਉਂਦੇ ਨੇ, ਚਾਹੇ ਐਚਡੀਐਫਸੀ ਬੈਂਕ ਦੀ ਗੱਲ ਕਰੀਏ, ਪੰਜਾਬ ਐਂਡ ਸਿੰਧ ਬੈਂਕ ਦੀ ਗੱਲ ਕਰੀਏ, ਤਾਂ ਮਤਲਬ ਪ੍ਰੋਪਰ ਇੱਕ ਨਿਊਜ਼ ਆਈ ਹੋਈ ਸੀ। ਇਹਦਾ ਮਤਲਬ ਕਿ ਜੋ ਐਗਜ਼ਾਮ ਕੁਐਸਚਨ ਪੇਪਰ ਮੇਕਿੰਗ ਦਾ ਜੋ ਪ੍ਰੋਸੈਸ ਹੈ ਪੀਐਸਈਬੀ ਬੋਰਡ ਦਾ, ਚਾਹੇ ਏਟਥ ਕਲਾਸ ਹੈ, ਚਾਹੇ ਟੈਂਥ ਹੈ, ਚਾਹੇ ਪਲੱਸ ਟੂ ਕਲਾਸ ਹੈ, ਉਹ ਕੰਪਲੀਟ ਹੋ ਚੁੱਕਾ ਹੈਗਾ। ਤਾਂ ਇਹ ਵੀ ਮੰਨਿਆ ਜਾ ਰਿਹਾ ਕਿ ਬੋਰਡ ਇੱਧਰ ਬਿਜ਼ੀ ਸੀ, ਹੈ ਨਾ। ਜੋ ਸੈਕਿੰਡ ਜੋ ਕਾਰਨ ਹੈ, ਜੋ ਯੂਨੀਕ ਜਿਹਾ ਕਾਰਨ ਹੈ, ਉਹ ਇਹ ਸਾਹਮਣੇ ਆਇਆ। ਹਾਲਾਂਕਿ ਹੁਣ ਜਿਹੜਾ ਹੈਗਾ, ਹੁਣ ਦੇਖੋ ਸਾਰਾ ਕੰਮ ਹੋ ਚੁੱਕਿਆ, ਕੁਐਸਚਨ ਪੇਪਰ ਵੀ ਬਣ ਚੁੱਕੇ ਹੋਣਗੇ, ਓਕੇ। ਤਕਰੀਬਨ ਸਤਾਰਾਂ ਫੈਬ ਨੂੰ ਜਿਹੜੇ ਹੈਗੇ ਨੇ ਐਗਜ਼ਾਮ ਚੱਲਣ ਵਾਲੇ ਨੇ ਬੋਰਡ ਦੀਆਂ ਕਲਾਸਾਂ ਦੀ, ਅਗਰ ਏਟਥ ਵਗੈਰਾ ਦੀ ਆਪਾਂ ਗੱਲ ਕਰੀਏ ਤਾਂ। ਸੈਕਿੰਡ ਕਾਰਨ ਦੇਖੋ ਜੋ ਨਿਕਲ ਕੇ ਸਾਹਮਣੇ ਆ ਰਿਹਾ ਇਹ ਹੈ। ਥਰਡ ਜਿਹੜਾ ਹੈਗਾ ਜੀ ਉਹ ਹੈ ਕਿ ਜੋ ਭਰਤੀ ਹੈ, ਦੇਖੋ ਕਿਉਂਕਿ ਰੀਸੈਂਟਲੀ ਇਕਤਾਲੀ ਕਾਰਡ ਦੀ ਭਰਤੀ ਹੋਈ ਹੈ ਮਾਸਟਰ ਕੇਡਰ ਦੀ ਗੱਲ ਕਰੀਏ ਤਾਂ, ਉਸ ਤੋਂ ਬਾਅਦ ਈਟੀਟੀ ਦਾ ਕੁਝ ਪ੍ਰੋਸੈਸ ਦੇ ਅੰਡਰ ਚੱਲਦਾ ਪਿਆ ਹੈਗਾ, ਕੁਝ ਭਰਤੀਆਂ ਦਾ ਜੋ ਪ੍ਰੋਸੈਸ ਹੈਗਾ ਕਿ ਜੋ ਭਰਤੀ ਹੈ ਜੀ ਉਹ ਥੋੜੀ ਡਿਲੇ ਹੈ, ਕਹਿਣ ਦਾ ਮਤਲਬ ਹਲੇ ਲੇਟ ਆਵੇਗੀ, ਥੋੜੀ ਜ਼ਿਆਦਾ ਜਲਦੀ ਨਹੀਂ ਆਵੇਗੀ। ਤਾਂ ਕਿਤੇ ਨਾ ਕਿਤੇ ਇਹ ਵੀ ਕਾਰਨ ਹੋ ਸਕਦਾ ਹੈਗਾ ਕਿ ਜੋ ਰਿਜ਼ਲਟ ਹੈ ਉਹਨੂੰ ਸਟ੍ਰੈਟਜੀ ਕਹਿ ਲਓ, ਕੁਝ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ, ਕਿ ਰਿਜ਼ਲਟ ਨੂੰ ਡਿਲੇ ਕਰਨ ਦਾ ਇੱਕ ਰੀਜ਼ਨ ਇਹ ਵੀ ਹੋ ਸਕਦਾ ਹੈਗਾ, ਕਿਉਂਕਿ ਅਗਰ ਕਲੀਅਰ ਕਰਦੇ ਨੇ ਕੈਂਡੀਡੇਟ ਤਾਂ ਉਸ ਤੋਂ ਬਾਅਦ ਨੈਕਸਟ ਇਹ ਡਿਮਾਂਡ ਜ਼ਰੂਰ ਰੱਖੀ ਜਾਂਦੀ ਹੈ ਕਿ ਸਾਨੂੰ ਈਟੀਟੀ ਜਾਂ ਫਿਰ ਮਾਸਟਰ ਕੇਡਰ ਦੀ ਭਰਤੀ ਵੀ ਦਿਓ, ਜੋ ਕਿ ਬਣਦੀ ਵੀ ਹੈ ਕਿ ਦੇਣੀ ਵੀ ਚਾਹੀਦੀ ਹੈ। ਸਕੂਲਾਂ ਦੇ ਵਿੱਚ ਕਾਫੀ ਪੋਸਟਾਂ ਖਾਲੀ ਵੀ ਹੈਗੀਆਂ ਨੇ। ਤਾਂ ਇਹ ਦੋ ਤਿੰਨ ਜਿਹੜੇ ਬੇਸਿਕ ਜੇ ਕਾਰਨ ਇਹ ਹੈਗੇ ਸੀਗੇ ਰਿਜ਼ਲਟ ਡਿਲੇ ਹੋਣ ਦੇ ਹੋ ਸਕਦੇ ਨੇ। ਹਾਲਾਂਕਿ ਹੁਣ ਆਪਾਂ ਨੂੰ ਦੇਖੋ, ਮੇਰੇ ਅਕੋਰਡਿੰਗ ਸਾਰਿਆਂ ਨੂੰ ਹੀ, ਵਿੱਚ ਹੀ ਮੈਂ ਵਿੱਚ ਹੀ ਤੁਸੀਂ, ਕਿ ਕਿਤੇ ਨਾ ਕਿਤੇ ਜੋ ਅਸੀਂ ਨੰਬਰ ਤੇ ਫੋਨ ਕਰਕੇ ਵੀ ਦੇਖ ਲਿਆ, ਉੱਥੋਂ ਵੀ ਸਾਨੂੰ ਐਗਜ਼ੈਕਟ ਆਨਸਰ ਜਿਹੜਾ ਹੈਗਾ ਨਹੀਂ ਮਿਲਿਆ, ਉਹਨਾਂ ਡੇਟਸ ਦੇ ਅਕੋਰਡਿੰਗ ਵੀ ਹਾਲੇ ਤੱਕ ਰਿਜ਼ਲਟ ਜਾਰੀ ਨਹੀਂ ਹੋਇਆ। ਤਾਂ ਮੇਰੀ ਸਾਰੇ ਹੀ ਸਟੂਡੈਂਟ ਨੂੰ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਜੋ ਸੇਫ ਜ਼ੋਨ ਦੇ ਵਿੱਚ ਨੇ, ਕਹਿਣ ਦਾ ਮਤਲਬ ਅਗਰ ਜਨਰਲ ਕੈਂਡੀਡੇਟ ਨੇ ਤਾਂ ਅਗਰ ਨੱਬੇ ਚਾਹੀਦੇ ਨੇ ਤਾਂ ਤਰਾਨਵੇਂ ਚੁਰਾਨਵੇਂ ਉਹਨਾਂ ਦੇ ਨੰਬਰ ਬਣਦੇ ਪਏ ਨੇ, ਜਾਂ ਸਿਮਿਲਰਲੀ ਅਦਰ ਕੈਟਾਗਰੀ ਲਈ ਅਗਰ ਪਚਾਸੀ ਪਲੱਸ ਜਿਹੜੇ ਮਾਰਕਸ ਤੁਹਾਡੇ ਬਣਦੇ ਪਏ ਨੇ, ਕਹਿਣ ਦਾ ਮਤਲਬ ਅਗਰ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਸਿਕਿਉਰ ਹੋ ਤਾਂ ਤੁਹਾਨੂੰ ਕਿਤੇ ਨਾ ਕਿਤੇ ਆਪਣੇ ਨੈਕਸਟ ਐਗਜ਼ਾਮ ਦੀ ਜਿਹੜੀ ਹੈਗੀ ਹੈ ਪ੍ਰੈਪਰੇਸ਼ਨ ਸਟਾਰਟ ਕਰ ਦੇਣੀ ਚਾਹੀਦੀ ਹੈ। ਸੋ ਜ਼ਿਆਦਾ ਡਿਲੇ ਨਹੀਂ ਕਰਨਾ ਚਾਹੀਦਾ, ਕਿਉਂਕਿ ਟੈਟ ਦੇ ਐਗਜ਼ਾਮ ਦੀ ਤਿਆਰੀ ਜੀ ਢਾਈ ਤਿੰਨ ਮਹੀਨਿਆਂ 'ਚ ਹੋ ਜਾਂਦੀ ਹੈ। ਪਰ ਅਗਰ ਤੁਸੀਂ ਈਟੀਟੀ ਕੇਡਰ ਜਦੋਂ ਵੀ ਫਿਊਚਰ ਦੇ ਵਿੱਚ ਆਵੇਗਾ, ਚਾਹੇ ਇਸ ਸਾਲ ਦੇ ਲਾਸਟ ਤੱਕ ਆਵੇ, ਚਾਹੇ ਜਦੋਂ ਵੀ ਜਦੋਂ ਵੀ ਜੋ ਦੀ ਡੇਟ ਹੈ ਉਹ ਜਾਰੀ ਹੋਵੇਗੀ, ਅਫੀਸ਼ੀਅਲ ਨੋਟੀਫਿਕੇਸ਼ਨ ਆਏਗਾ ਭਰਤੀ ਦਾ। ਲੇਕਿਨ ਉਸ ਤੋਂ ਪਹਿਲਾਂ ਮੈਂ ਦੱਸ ਦਿਆਂ, ਛੇ ਸੱਤ ਮਹੀਨੇ ਤੁਹਾਨੂੰ ਲੱਗਣਗੇ, ਚਾਹੇ ਤੁਸੀਂ ਈਟੀਟੀ ਕੇਡਰ ਦੀ ਤਿਆਰੀ ਕਰਨੀ ਹੈ ਜਾਂ ਫਿਰ ਮਾਸਟਰ ਕੇਡਰ ਦੀ ਤਿਆਰੀ ਕਰਨੀ ਹੈ। ਕਹਿਣ ਦਾ ਮਤਲਬ ਇਸ ਸਾਲ ਦੇ ਐਂਡ ਤੱਕ ਪਹੁੰਚ ਹੀ ਜਾਣਾ ਹੈਗਾ ਕੰਮ। ਈਵਨ ਤਿਆਰੀ ਲਈ ਵੀ ਬਹੁਤ ਸਮਾਂ ਚਾਹੀਦਾ ਹੈਗਾ। ਤਾਂ ਕਰਕੇ ਤੁਹਾਨੂੰ ਆਪਣੀ ਜੋ ਪ੍ਰੈਪਰੇਸ਼ਨ ਹੈ ਉਹ ਸਟਾਰਟ ਕਰ ਦੇਣੀ ਚਾਹੀਦੀ ਹੈ ਮੋਟੀਵੇਟ ਹੋ ਕੇ। ਇਸ ਤੋਂ ਬਾਅਦ ਅਗਰ ਕੁਝ ਕੈਂਡੀਡੇਟ ਦਾ ਹੈ ਕਿ ਉਹਨਾਂ ਨੂੰ ਲੱਗ ਰਿਹਾ ਹੈਗਾ ਕਿ ਸਾਡਾ ਦੋ ਤਿੰਨ ਨੰਬਰ ਤੇ ਜਿਹੜਾ ਹੈਗਾ ਉਹ ਪੇਪਰ ਸਾਡਾ ਮਤਲਬ ਕਲੀਅਰ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ, ਹੈ ਨਾ, ਬੋਥ ਪੋਸੀਬਿਲਿਟੀਜ਼ ਹੈਗੀਆਂ ਨੇ, ਤਾਂ ਕਿਤੇ ਨਾ ਕਿਤੇ ਉਹ ਆਪਣੇ ਇਦਾਂ ਦੇ ਕੈਂਡੀਡੇਟ ਜ਼ਰੂਰ ਆਪਣੇ ਰਿਜ਼ਲਟ ਦੀ ਵੇਟ ਕਰ ਸਕਦੇ ਹੋ। ਪਰ ਜਿਵੇਂ ਮੈਂ ਪਹਿਲਾਂ ਦੀਆਂ ਵੀਡੀਓਜ਼ ਦੇ ਵਿੱਚ ਵੀ ਤੁਹਾਨੂੰ ਦੱਸਿਆ ਹੋਇਆ ਹੈਗਾ ਕਿ ਓਕੇ, ਇਸ ਚੈਨਲ ਦੇ ਉੱਪਰ ਦੇਖੋ ਤੁਹਾਨੂੰ ਸਿਰਫ ਕੰਟੈਂਟ ਕੰਟੈਂਟ ਹੀ ਪ੍ਰੋਵਾਈਡ ਕੀਤਾ ਜਾ ਰਿਹਾ ਜ਼ਿਆਦਾਤਰ, ਹੈ ਨਾ। ਸੋ ਇਦਾਂ ਦੀ ਕੋਈ ਵੀਡੀਓ ਮੰਥ ਦੇ ਵਿੱਚ ਮੈਂ ਇੱਕ ਵਾਰ ਬਣਾ ਦਿਆਂ, ਠੀਕ ਹੈ, ਮੈਕਸਿਮਮ ਵੱਧ ਤੋਂ ਵੱਧ ਕੋਈ ਵੀ ਮਤਲਬ ਨੋਟੀਫਿਕੇਸ਼ਨ ਵਾਲੀ ਜਾਂ ਲੇਟੈਸਟ ਇਨਫੋਰਮੇਸ਼ਨ ਵਾਲੀ ਦਿੱਤੀ ਜਾਂਦੀ ਹੈ ਤੁਹਾਨੂੰ ਨਾਲ, ਲੇਕਿਨ ਜ਼ਿਆਦਾ ਤੁਹਾਨੂੰ ਕੰਟੈਂਟ ਹੀ ਪ੍ਰੋਵਾਈਡ ਕੀਤਾ ਜਾ ਰਿਹਾ। ਸੋ ਜਿਨ੍ਹਾਂ ਦਾ ਈਟੀਟੀ ਦਾ ਪੇਪਰ ਜਿਹੜਾ ਹੈਗਾ ਉਹ ਕਲੀਅਰ ਹੈ, ਤਾਂ ਇਸ ਚੈਨਲ ਦੇ ਉੱਪਰ ਬਿਲਕੁਲ ਫਿਰ ਤੋਂ ਤਿਆਰੀ ਜਿਹੜੀ ਹੈਗੀ ਹੈ ਸਟਾਰਟ ਕਰਵਾਈ ਗਈ ਹੈ ਈਟੀਟੀ ਪੇਪਰ ਦੇ ਲਈ, ਕੇਡਰ ਦੇ ਲਈ, ਤਾਂ ਉਹ ਤੁਸੀਂ ਵੀਡੀਓਜ਼ ਦੇਖ ਸਕਦੇ ਹੋ। ਸਾਇੰਸ, ਮੈਥ, ਜੋ ਪੰਜਾਬੀ, ਉਹਨਾਂ ਦੀਆਂ ਵੀਡੀਓਜ਼ ਚੱਲਦੀਆਂ ਪਈਆਂ ਨੇ ਇਸ ਚੈਨਲ ਦੇ ਉੱਪਰ। ਸਿਮਿਲਰਲੀ ਜਿਸ ਤਰੀਕੇ ਨਾਲ Pstet ਦਾ ਬਿਲਕੁਲ ਫ੍ਰੀ ਆਫ ਕਾਸਟ ਜਿਹੜੀ ਪ੍ਰੈਪਰੇਸ਼ਨ ਕਰਵਾਈ ਗਈ ਸੀ ਹਰ ਇੱਕ ਵਿਸ਼ੇ ਦੀ, ਸਿਮਿਲਰਲੀ ਹੁਣ ਈਟੀਟੀ ਕੇਡਰ ਦੇ ਲਈ ਇੱਕ ਵਾਰ ਸਟਾਰਟ ਕੀਤਾ ਹੋਇਆ ਹੈਗਾ। ਸੋ ਵੀਡੀਓਜ਼ ਤੁਸੀਂ ਟਾਈਮ ਟੂ ਟਾਈਮ ਦੇਖ ਸਕਦੇ ਹੋ, ਬਿਲਕੁਲ ਆਰਾਮ ਨਾਲ ਜਿਹੜਾ ਤੁਹਾਡਾ ਸਿਲੇਬਸ ਕੰਪਲੀਟ ਹੋ ਜਾਏਗਾ। ਇਸ ਤੋਂ ਇਲਾਵਾ ਜੋ ਬੱਚਿਆਂ ਦਾ ਦੋ ਤਿੰਨ ਮਾਰਕਸ ਦੀ ਦਿੱਕਤ ਹੈਗੀ ਹੈ ਕਿ ਉਹਨਾਂ ਨੂੰ ਲੱਗ ਰਿਹਾ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ, ਇਦਾਂ ਦੇ ਬੱਚੇ ਥੋੜਾ ਜਿਹਾ ਜ਼ਰੂਰ ਵੇਟ ਕਰ ਸਕਦੇ ਹੋ ਰਿਜ਼ਲਟ ਦੇ ਲਈ। ਜਾਂ ਜੋ ਬੱਚੇ ਦੇ ਮਾਰਕਸ ਬਹੁਤ ਜ਼ਿਆਦਾ ਘੱਟ ਨੇ ਜਾਂ ਜਿਨ੍ਹਾਂ ਨੂੰ ਲੱਗ ਰਿਹਾ ਕਿ ਅਸੀਂ ਕਲੀਅਰ ਨਹੀਂ ਕਰ ਸਕੇ, ਤਾਂ ਤੁਸੀਂ ਦੁਬਾਰਾ ਤੋਂ ਵੀ ਸਟਾਰਟ ਕਰ ਸਕਦੇ ਹੋ। ਈਵਨ ਬਿਲਕੁਲ ਫ੍ਰੀ ਆਫ ਕਾਸਟ ਜਿਹੜੀ ਹੈਗੀ ਹੈ, ਤੁਸੀਂ ਇਸ ਚੈਨਲ ਦੇ ਥਰੂ, ਅਗਰ ਕੋਈ ਬਿਲਕੁਲ ਨਵਾਂ ਕੈਂਡੀਡੇਟ ਦੇਖ ਰਿਹਾ ਹੈਗਾ, ਤਾਂ ਸਾਰੀਆਂ ਵੀਡੀਓਜ਼ ਐਜ਼ ਪਈਆਂ ਨੇ, ਤਾਂ ਇਸ ਚੈਨਲ ਦੇ ਥਰੂ ਤੁਸੀਂ ਜਿਹੜਾ ਹੈਗਾ Pstet ਜੋ ਨੈਕਸਟ ਆਏਗਾ ਪੱਚੀ ਆਪਾਂ ਨਾਮ ਦੇ ਲੈਣੇ ਇੱਕ ਵਾਰ, ਤਾਂ ਉਸ ਦੀ ਜੋ ਪ੍ਰੈਪਰੇਸ਼ਨ ਹੈ ਉਹ ਸਟਾਰਟ ਕਰ ਸਕਦੇ ਹੋ। ਸੋ ਇਹ ਸੀ ਜੀ ਇਸ ਵੀਡੀਓ ਦੇ ਵਿੱਚ। ਸੋ ਹੋਪਫੁਲੀ ਉਮੀਦ ਇਹੀ ਹੈ ਐਟ the and ਕਿ ਬੋਰਡ ਜਲਦ ਤੋਂ ਜਲਦ ਜਿਹੜਾ ਹੈਗਾ ਰਿਜ਼ਲਟ ਜਾਰੀ ਕਰੇ Pstet ਦੋ ਹਜ਼ਾਰ ਚੌਵੀ ਦਾ, ਤਾਂ ਕਿ ਜੋ ਵੀ ਕਲੀਅਰ ਸਟੂਡੈਂਟ ਨੇ, ਜੋ ਕਲੀਅਰ ਕਰ ਚੁੱਕੇ ਨੇ ਪੇਪਰ ਜਾਂ ਜਿਨ੍ਹਾਂ ਦਾ ਪੇਪਰ ਰਿਜ਼ਲਟ ਦੇ ਅਕੋਰਡਿੰਗ ਕਲੀਅਰ ਹੋਏਗਾ, ਉਹ ਆਪਣੇ ਅਗਲੇ ਕੇਡਰ ਲਈ, ਚਾਹੇ ਈਟੀਟੀ ਕੇਡਰ ਹੈ ਜਾਂ ਫਿਰ ਮਾਸਟਰ ਕੇਡਰ ਹੈ, ਉਸ ਦੀ ਜੋ ਪ੍ਰੈਪਰੇਸ਼ਨ ਹੈ ਉਸ।